ਮੋਟਾਪੇ ਤੇ ਵਧੇ ਹੋਏ ਪੇਟ ਕਾਰਨ ਨਹੀਂ ਹੋਣਾ ਪਵੇਗਾ ਹੁਣ ਸ਼ਰਮਿੰਦਾ, ਅਪਣਾਓ ਇਹ ਦੇਸੀ ਫਾਰਮੂਲਾ। ਜੀ ਹਾਂ, ਖਰਾਬ ਲਾਈਫ ਸਟਾਈਲ ਅਤੇ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਮੋਟਾਪਾ, ਭਾਰ ਵਧਣਾ ਆਮ ਗੱਲ ਹੋ ਗਈ ਹੈ। ਮੋਟਾਪਾ, ਭਾਰ ਅਤੇ ਵਧਿਆ ਹੋਇਆ ਪੇਟ ਜਿਹੜਾ ਹੈਗਾ ਆ, ਕਿਸੇ ਲਈ ਵੀ ਪਰੇਸ਼ਾਨੀ ਅਤੇ ਸ਼ਰਮਿੰਦਗੀ ਦਾ ਕਾਰਨ ਬਣ ਜਾਂਦਾ ਹੈ। ਕੋਈ ਵੀ ਨਹੀਂ ਚਾਹੁੰਦਾ ਕਿ ਉਸ ਦਾ ਲਟਕਦਾ ਹੋਇਆ ਤੇ ਭਾਰੀ ਭਰਕਮ ਸਰੀਰ ਹੋਵੇ ਤੇ ਇਹ ਤੁਹਾਡੀ ਪੂਰੀ ਪਰਸਨੈਲਿਟੀ ਦੀ ਰੌਣਕ ਨੂੰ ਹੀ ਖਤਮ ਕਰ ਦਿੰਦਾ ਹੈ। ਜ਼ਿਆਦਾਤਰ ਮੋਟਾਪਾ ਸਿਰਫ ਸੁੰਦਰਤਾ ਹੀ ਨਹੀਂ ਘਟਾਉਂਦਾ, ਸਗੋਂ ਸਰੀਰ ਵਿੱਚ ਬਹੁਤ ਸਾਰੀ ਬਿਮਾਰੀਆਂ ਲੈ ਕੇ ਵੀ ਆਉਂਦਾ ਗਾ। ਇੱਕ ਵਧੀਆ ਪਰਸਨੈਲਿਟੀ ਦੀ ਪਛਾਣ ਤੰਦਰੁਸਤ ਸਰੀਰ ਤੋਂ ਹੁੰਦੀ ਹੈ। ਬਿਜ਼ੀ ਲਾਈਫ ਸਟਾਈਲ ਦੇ ਚਲਦਿਆਂ ਅੱਜ ਕੱਲ੍ਹ ਹਰ ਕੋਈ ਆਪਣੀ ਫਿਟਨੈਸ ਵੱਲ ਧਿਆਨ ਨਹੀਂ ਦੇ ਪਾ ਰਿਹਾ। ਦੇਸ਼ ਦੀ ਗੱਲ ਕਰੀਏ ਤੇ ਹਰ ਘਰ ਦੇ ਵਿੱਚ ਇੱਕ ਮੈਂਬਰ ਜ਼ਰੂਰ ਇਸ ਮੋਟਾਪੇ ਦੀ ਬਿਮਾਰੀ ਦੇ ਨਾਲ ਜੂਝਦਾ ਪਿਆ ਹੈਗਾ ਆ। ਕਿਉਂ ਹੁੰਦਾ ਆ ਇਹ ਮੋਟਾਪਾ, ਤੁਹਾਨੂੰ ਦੱਸਦੇ ਗਏ ਆ ਕੀ ਕਾਰਨ ਹੈਗਾ ਆ। ਮੋਟਾਪਾ ਇੱਕ ਅਜਿਹੀ ਸਥਿਤੀ ਹੈ ਜਿਸ ਵਿੱਚ ਸਰੀਰ ਵਿੱਚ ਬਹੁਤ ਜ਼ਿਆਦਾ ਵਸਾ ਜਾਂ ਚਰਬੀ ਵੱਧ ਜਾਂਦੀ ਹੈਗੀ। ਇਹ ਆਮ ਤੌਰ ਤੇ ਉਸ ਸਮੇਂ ਹੁੰਦਾ ਹੈ ਜਦੋਂ ਕੋਈ ਜ਼ਿਆਦਾਤਰ ਭੋਜਨ ਦਾ ਸੇਵਨ ਕਰ ਲੈਂਦਾ ਹੈ ਕਿ ਨਾ ਹੀ ਕੋਈ ਕਸਰਤ ਕਰਦਾ ਹੈ। ਤੇ ਅੱਜ ਕੱਲ੍ਹ ਲੋਕਾਂ ਦਾ ਮੋਟਾਪੇ ਦੀ ਸਮੱਸਿਆ ਬਹੁਤ ਵੱਧ ਚੁੱਕੀ ਹੈਗੀ ਹੈ। ਲੋਕ ਆਪਦੇ ਕੰਮਕਾਜ ਸਾਰਾ ਦਿਨ ਰੁੱਝੇ ਹੋਏ ਹੁੰਦੇ ਹਨ, ਜੋ ਸਮਾਂ ਮਿਲਦਾ ਹੈ ਤਾਂ ਉਸ ਨੂੰ ਮੋਬਾਈਲ ਤੇ ਜਾਂ ਟੀਵੀ ਦੇਖਣ ਦੇ ਵਿੱਚ ਬਰਬਾਦ ਕਰ ਦਿੰਦੇ ਹਨ ਕਿ ਜਿਸ ਕਰਕੇ ਸਰੀਰ ਦੀ ਕਸਰਤ ਨਹੀਂ ਹੋ ਪਾਉਂਦੀ ਅਤੇ ਕੈਲੋਰੀ ਘੱਟ ਨਹੀਂ ਹੁੰਦੀ, ਮੋਟਾਪਾ ਵਧਣ ਲੱਗਦਾ ਹੈ ਅਤੇ ਮੋਟਾਪਾ ਹੌਲੀ-ਹੌਲੀ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਖਰਾਬ ਕਰਨ ਲੱਗ ਪੈਂਦਾ ਹੈ। ਅੱਜ ਕੱਲ੍ਹ ਛੋਟੇ ਬੱਚਿਆਂ ਵਿੱਚ ਵੀ ਮੋਟਾਪਾ ਬਹੁਤ ਵੱਧ ਰਿਹਾ ਹੈਗਾ ਆ। ਮੋਟਾਪਾ ਵਧਣ ਕਰਕੇ ਸਰੀਰ ਵਿੱਚ ਨਵੀਆਂ-ਨਵੀਆਂ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਆਓ ਜਾਣਦੇ ਮੋਟਾਪੇ ਦੇ ਲੱਛਣ ਕੀ ਹੈਗੇ ਆ। ਜੋੜਾਂ ਦਾ ਦਰਦ ਹੋਣਾ, ਚੰਗੀ ਤਰ੍ਹਾਂ ਨੀਂਦ ਪੂਰੀ ਨਾ ਹੋਣਾ, ਹਾਈ ਬਲੱਡ ਪ੍ਰੈਸ਼ਰ, ਸ਼ੂਗਰ ਰੋਗ, ਗੰਠੀਆ ਦੀ ਸਮੱਸਿਆ ਹੋਣਾ, ਰੋਜ਼ਮੱਰਾ ਦੀ ਕੰਮਕਾਜ ਵਿੱਚ ਸਮੱਸਿਆ ਆਉਣਾ ਤੇ ਥਾਇਰਾਇਡ ਦੀ ਸਮੱਸਿਆ ਆਉਣਾ, ਹਮੇਸ਼ਾ ਥਕਾਵਟ ਮਹਿਸੂਸ ਹੁੰਦੀ ਹੈਗੀ ਆ। ਮੋਟਾਪੇ ਦੀ ਕੋਈ ਵੀ ਉਮਰ ਨਹੀਂ ਹੁੰਦੀ, ਇਹ ਕਿਸੇ ਵੀ ਉਮਰ ਦੇ ਵਿੱਚ ਹੋ ਜਾਂਦਾ ਹੈ। ਆਓ ਜਾਣਦੇ ਹਾਂ ਮੋਟਾਪੇ ਨੂੰ ਦੂਰ ਕਰਨ ਦੇ ਕੀ ਇਹ ਘਰ ਦੇ ਘਰੇਲੂ ਜਿਹੜੇ ਉਪਾਅ ਹੈਗੇ ਆ। ਆਪਾਂ ਡਾਈਟੀਸ਼ੀਅਨ ਦੇ ਅਨੁਸਾਰ ਰੋਜ਼ਾਨਾ ਕਸਰਤ ਕਰਨ ਲਈ ਤੁਸੀਂ ਆਪਣਾ ਵਜ਼ਨ ਕੰਟਰੋਲ ਕਰ ਸਕਦੇ ਹੈਗੇ ਹੋ। ਤੇਜ਼ ਚੱਲਣਾ, ਤੈਰਨਾ ਅਤੇ ਸਾਈਕਲ ਚਲਾਉਣ ਨਾਲ ਵੀ ਵਧੀਆ ਕਸਰਤ ਹੁੰਦੀ ਹੈ। ਦਿਨ ਵਿੱਚ ਤਿੰਨ ਵਾਰ ਨਿਯਮਿਤ ਤੇ ਪੌਸ਼ਟਿਕ ਆਹਾਰ ਲਓ। ਜ਼ਿਆਦਾਤਰ ਤਲੀਆਂ ਖਾਣਾ, ਮਠਿਆਈਆਂ ਤੇ ਵਧੇਰੇ ਬਾਹਰ ਦੀਆਂ ਚੀਜ਼ਾਂ ਦਾ ਖਾਣਾ ਹੈਗਾ ਘਟਾ ਦਿੱਤਾ ਜਾਣਾ ਚਾਹੀਦਾ ਹੈਗਾ ਆ। ਪੀਜ਼ਾ, ਬਰਗਰ ਅਤੇ ਜੰਕ ਫੂਡ ਸੀਮਤ ਮਾਤਰਾ ਵਿੱਚ ਲਓ। ਬਹੁਤ ਹੀ ਰੇਅਰ ਕਿਤੇ ਜ਼ਿਆਦਾ ਐਮਰਜੈਂਸੀ ਹੋਵੇ ਤੇ ਫਿਰ ਖਾ ਸਕਦੇ ਹੈਗੇ ਹੋ, ਕਿਉਂਕਿ ਇਹ ਮੋਟਾਪੇ ਦਾ ਵੱਡਾ ਕਾਰਨ ਹੁੰਦਾ ਆ। ਰੋਜ਼ਾਨਾ ਵਧੇਰੇ ਮਾਤਰਾ 'ਚ ਪਾਣੀ ਪੀਓ। ਖੀਰੇ, ਨਿੰਬੂ, ਅਦਰਕ, ਪੁਦੀਨੇ ਅਤੇ ਰਸ ਦਾ ਸੇਵਨ ਜ਼ਰੂਰ ਕਰੋ। ਖਾਸ ਤੌਰ ਤੇ ਪੇਟ ਦੀ ਚਰਬੀ ਘਟਾਉਣ ਲਈ ਮਦਦਗਾਰ ਹੁੰਦਾ ਆ। ਮੋਟਾਪਾ ਘਟਾਉਣ ਲਈ ਗ੍ਰੀਨ ਟੀ ਵਗੈਰਾ ਇਹਨਾਂ ਚੀਜ਼ਾਂ ਜਿਹੜੀ ਹੈਗੀਆਂ ਉਹਦਾ ਸੇਵਨ ਜ਼ਿਆਦਾ ਕਰੋ ਤਾਂ ਕਿ ਤੁਹਾਡਾ ਪੇਟ ਜਿਹੜਾ ਹੈਗਾ ਆ ਜਾਂ ਮੋਟਾਪਾ।